ਹਾਂਜੀ ਸਰ।
ਬਹੁਤ ਬਹੁਤ ਧੰਨਵਾਦ ਹੈ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਹੜੇ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਾਡੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਸੰ- ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਹੈ, ਮੈਂਬਰ ਪਾਰਲੀਮੈਂਟ ਆ, ਉਹਨਾਂ ਦਾ ਔਰ ਅਮਨ ਅਰੋੜਾ ਜੀ ਦਾ ਔਰ ਸਾਰੀ ਜ਼ਿਲ੍ਹਾ ਗਠਬੰਧਨ ਦਾ ਵੀ ਜਿਨ੍ਹਾਂ ਨੇ ਤਿੰਨ ਟਿਕਟਾਂ ਜਿਹੜੀਆਂ ਹੈ ਬੜੇ ਵਾਈਜ਼ਲੀ ਦਿੱਤੀਆਂ ਔਰ ਲੋਕਾਂ ਦੀ ਚੁਆਇਸ ਦੇ ਉੱਤੇ ਦਿੱਤੀਆਂ, ਕਿਉਂਕਿ ਲੋਕਾਂ ਕੋਲ ਅਸੀਂ ਪੁੱਛਿਆ ਸੀ ਜਾ ਕੇ ਵੀ ਕਿਹੜਾ ਕਿਹੜਾ ਉਮੀਦਵਾਰ ਚਾਹੀਦਾ ਔਰ ਲੋਕਾਂ ਨੇ ਲੋਕਾਂ ਦੀ ਸਿਲੈਕਸ਼ਨ ਦੇ ਉੱਤੇ ਅਸੀਂ ਉਮੀਦਵਾਰ ਜਿਹੜੇ ਆ ਅਪਲਾਈ ਕਰਾਏ ਸੀ। ਔਰ ਪੂਰੀ ਉਮੀਦ ਹੈ ਵੱਡੇ ਮਾਰਜਨ ਨਾਲ ਇਹ ਤਿੰਨੋਂ ਸੀਟਾਂ ਜਿਹੜੀਆਂ ਅਸੀਂ ਜਿੱਤਾਂਗੇ, ਕਿਉਂਕਿ ਢਾਈ ਸਾਲ ਦੇ ਸਰਕਾਰ ਦੇ ਕੰਮ ਜਿਹੜੇ ਆ ਉਹ ਬੋਲਦੇ ਪਏ ਆ। ਔਰ ਲੋਕ, ਕਿਉਂਕਿ ਤਿੰਨ ਤੁਸੀਂ ਦੇਖਿਆ ਹੁਣ ਸਾਡੀਆਂ ਵਿਧਾਨ ਸਭਾ ਦੇ ਇਲੈਕਸ਼ਨ ਸੀ, ਚਾਰ, ਤਿੰਨ ਅਸੀਂ ਜਿੱਤੇ ਆ, ਚੌਥਾ ਵੀ ਬਹੁਤ ਮਿਨੀਮਮ ਮਾਰਜਨ ਨਾਲ ਅਸੀਂ ਲੂਜ਼ ਕੀਤਾ, ਲੇਕਿਨ ਲੋਕਾਂ ਨੇ ਆਪਣੀ ਚੁਆਇਸ ਦੱਸੀ ਆ। ਲੋਕ ਇਸ ਕੰਮ ਤੋਂ ਬਹੁਤ ਖੁਸ਼ ਆ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਔਰ ਅ, ਅਰੋੜਾ ਜੀ ਕੱਲ ਕਹਿ ਰਹੇ ਸੀ ਕਿ ਅ, ਜਿਹੜੇ ਤਿੰਨੇ ਵਾਰਡਾਂ ਦੇ ਪਿਛਲੇ ਤਿੰਨ ਸਾਲ ਤੋਂ ਕੋਈ ਵੀ ਕੰਮ ਨਹੀਂ ਹੋਇਆ, ਸਾਰੇ ਵਿਕਾਸ ਦੇ ਕੰਮ ਰੁਕੇ ਪਏ ਨੇ, ਉਹ ਸਾਡੀ ਜਿਹੜੀ ਕਾਂਗਰਸ ਦੇ ਤਿੰਨੇ ਐਮਸੀ ਬਣ ਕੇ ਵਿਕਾਸ ਦਾ ਕੰਮ ਕੀਤਾ ਜਾਵੇਗਾ। ਕਿੱਦਾਂ ਦੇਖਦੇ ਹੋ?
ਮੈਂ ਉਹਨਾਂ ਬੰਦਿਆਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਦੋ ਹਜ਼ਾਰ ਸੋਲਾਂ ਦਾ ਅਹ, ਟਿਊਬਵੈੱਲ ਜਿਹੜਾ ਵਾਰਡ ਨੰਬਰ ਛੇ ਦਾ ਪਾਸ ਹੋਇਆ ਲੱਗਣ ਨਹੀਂ ਦਿੱਤਾ ਔਰ ਲੋਕਾਂ ਨੂੰ ਹੁਸ਼ਿਆਰਪੁਰ ਨੂੰ ਢਾਈ, ਮਤਲਬ ਮੈਂ ਕਹਿ ਸਕਦਾ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਜਦੋਂ ਇਹ ਦੁਬਾਰਾ ਮਿਨਿਸਟਰ ਵੀ ਬਣ ਗਏ ਸੀਗੇ, ਇਹਨਾਂ ਨੇ ਲੋਕਾਂ ਨੂੰ ਅਹ, ਫੂਡ ਜਿਹੜਾ ਰੇਹੜੀਆਂ ਲਵਾਈਆਂ ਜਾ ਕੇ ਡੰਪ ਦੇ ਅੰਦਰ ਲਵਾਈਆਂ। ਉਹ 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 ਭਾਈ ਸਾਹਿਬ ਗੱਲ ਕਰ ਰਹੇ ਆ ਜਿਨ੍ਹਾਂ ਨੇ ਹੁਸ਼- ਹੁਸ਼ਿਆਰਪੁਰ ਦੇ ਸਕੂਲ ਉਜਾੜ ਦਿੱਤੇ। ਅੱਜ ਜਾ ਕੇ ਲੋਕ ਸਾਨੂੰ, ਅਸੀਂ ਨਹੀਂ ਕਹਿੰਦੇ, ਅੱਜ ਲੋਕ ਸਾਨੂੰ ਖੁਦ ਕਹਿੰਦੇ ਆ ਕੇ। ਅਸੀਂ ਉਹ ਤੋਂ ਪਹਿਲੇ ਦਸ ਮਾਰਚ ਨੂੰ ਲੋਕਾਂ ਨੇ ਇਲੈਕਟ ਕੀਤਾ ਸੀ ਸਾਨੂੰ, ਗਿਆਰਾਂ ਮਾਰਚ ਨੂੰ ਅਸੀਂ ਉਹ ਜਿਹੜਾ ਡੰਪ ਹੈ ਉੱਥੋਂ ਚੁਕਾ ਕੇ, ਤਾਂ ਕਿ ਲੋਕਾਂ ਨੂੰ ਅਹ, ਗੰਦਗੀ 'ਚ ਖੜੇ ਨਾ ਕੋਈ ਖਾਣਾ। ਔਰ ਹੁਸ਼ਿਆਰਪੁਰ ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦਾ ਅਹ, ਸ਼ਹਿਰ ਹੈ, ਕਾਸ਼ੀ ਨਗਰੀ ਹੈ, ਇਹਨਾਂ ਨੇ ਉਹਦੀ ਸ਼ਰਮ ਨਹੀਂ ਕੀਤੀ, ਟਿਊਬਵੈੱਲ ਨਹੀਂ ਲੱਗਣ ਦਿੱਤਾ। ਪਾਣੀ ਦਾ ਸਾਂਝਾ ਹੁੰਦਾ, ਪੰਦਰਾਂ ਬਾਰਾਂ ਟਿਊਬਵੈੱਲ ਲੱਗੇ ਇਸ ਏਰੀਆ ਦੇ ਵਿੱਚ, ਹਰੇਕ ਵਾਰਡ 'ਤੇ ਲੱਗਾ ਚੋਇਸ ਜਿਹੜੇ ਜਿਸ ਵਾਰਡ ਨੇ ਮੰਗਿਆ, ਔਰ ਸਿਰਫ ਇਸ ਕਰਕੇ ਲੱਗਣ ਦਿੱਤਾ ਵੀ ਜਿੰਪੇ ਦਾ ਵਾਰਡ ਸੀਗਾ। ਗੱਲ ਕਰਨ ਦਾ ਅਧਿਕਾਰ ਹੀ ਕੋਈ ਨਹੀਂ ਇਹਨਾਂ ਕੋਲ।
ਠੀਕ, ਓਕੇ, ਠੀਕ ਹੈ ਜੀ।
ਅ, ਬਿਲਕੁਲ ਜੀ, ਅ, ਸਭ ਤੋਂ ਪਹਿਲਾਂ ਸਾਡੇ ਆਮ ਆਦਮੀ ਪਾਰਟੀ ਦੇ ਤਿੰਨੋਂ ਹੁਸ਼ਿਆਰਪੁਰ ਦੇ ਜਿਹੜੇ ਜਿਮਨੀ ਇਲੈਕਸ਼ਨ ਆ, ਉਹ 'ਚੋਂ ਤਿੰਨੇ ਕੈਂਡੀਡੇਟ ਸਾਡੇ ਤਾਰ ਤਿਆਰ ਬਰ ਤਿਆਰ ਆ। ਸਾਰੇ ਸੰਗਠਨ ਦੀ ਪੂਰੀ ਟੀਮ ਦੀ ਸਾਡੀ ਪੂਰੀ ਤਿਆਰੀ ਆ ਔਰ ਬਿਲਕੁਲ ਅਸੀਂ ਬੜੇ ਅੱਛੇ ਤਰੀਕੇ ਨਾਲ ਤਿੰਨੋਂ ਦੇ ਤਿੰਨੋਂ ਵਾਰਡ ਜਿੱਤ ਰਹੇ ਆ। ਔਰ ਜਿੱਤ ਦਾ ਦਾਅਵਾ ਅਸੀਂ ਇਸ ਕਰਕੇ ਨਹੀਂ ਕਰ ਰਹੇ ਕਿ ਸਾਡੇ ਕੈਂਡੀਡੇਟਸ ਜਿਹੜੇ ਉਹ ਲੋਕਾਂ 'ਚ ਵਿਚਰਦੇ ਆ। ਬਹੁਤ ਸਾਰੇ ਕੰਮ ਨੇ ਸਾਡੇ ਇੱਥੋਂ ਦੇ ਜਿਹੜੇ ਵਿਧਾ- ਹਲਕੇ ਦੇ ਵਿਧਾਇਕ ਨੇ, ਉਹਨਾਂ ਨੇ ਪੂਰੇ ਵੀ ਸਾਡੇ ਕੈਬਨਿਟ ਮਿਨਿਸਟਰ, ਉਹਨਾਂ ਨੇ ਬਹੁਤ ਸਾਰੇ ਕੰਮ ਵੀ ਕਰਵਾਏ ਨੇ ਔਰ ਬਹੁਤ ਸਾਰਾ ਲੋਕਾਂ 'ਚ, ਆਮ ਜਨਤਾ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਵਿਚਰੇ ਨੇ। ਔਰ ਸਾਡੇ ਤਿੰਨੋਂ ਦੇ ਤਿੰਨੋਂ ਕੈਂਡੀਡੇਟ, ਅਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ। ਅਸੀਂ ਜਨਤਾ ਦੀ ਕਚਹਿਰੀ 'ਚ ਜਿਹੜੇ ਪਿਛਲੇ ਢਾਈ ਤੋਂ ਤਿੰਨ ਸਾਲ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਦੇ ਕੰਮਾਂ ਦੇ ਆਧਾਰ ਤੇ ਅਸੀਂ ਲੋਕਾਂ 'ਚ ਜਾਵਾਂਗੇ। ਔਰ ਲੋਕ ਡੈਫੀਨੇਟਲੀ ਸਾਰਾ ਜਾਣਦੇ ਆ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਲੋਕ ਹਿੱਤਾਂ ਲਈ ਜਿਹੜੇ ਫੈਸਲੇ ਲਏ ਆ, ਚਾਹੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਚਾਹੇ ਅਸੀਂ ਗਰਾਊਂਡ ਲੈਵਲ ਤੇ, ਚਾਹੇ ਸ਼ਹਿਰ ਸ਼ਹਿਰ ਦੇ ਸੁੰਦਰੀਕਰਨ ਤੇ, ਜਿੱਥੇ ਅਸੀਂ ਵੱਧ ਚੜ੍ਹ ਕੇ ਸਾਰੀ ਟੀਮ ਨੇ ਇਕਜੁੱਟ ਹੋ ਕੇ ਕੰਮ ਕੀਤਾ, ਉਸ ਕੰਮ ਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਤਿੰਨੋਂ ਦੇ ਤਿੰਨੇ ਸਾਡੇ ਜਿਹੜੇ ਵਾਰਡ ਨੇ ਉਹ ਵੱਡੀ ਮੈਜੋਰਟੀ ਦੇ ਨਾਲ ਜਿੱਤ ਹਾਸਲ ਕਰ ਰਹੇ।